ਮੈਂ ਨੀਰਜ ਸ਼ਰਮਾ, ਸਬ ਫਾਇਰ ਅਫਸਰ, ਨਗਰ ਨਿਗਮ ਬਟਾਲਾ ਤੋਂ। ਘਟਨਾ ਜੀ, ਇਹਨਾਂ ਦਾ ਏਸੀ ਨੂੰ ਅੱਗ ਲੱਗੀ ਆ ਤੇ ਸਤਾਰਾਂ ਨੰਬਰ ਕਮਰਾ ਸੀਗਾ ਤੇ ਤੁਰੰਤ ਮੌਕੇ ਤੇ ਪਹੁੰਚੇ ਆ ਫਾਇਰ ਬ੍ਰਿਗੇਡ ਲੈ ਕੇ। ਜਿਹੜੇ ਮਰੀਜ਼ ਸੀਗੇ ਇਹਨਾਂ ਦੇ ਕੋਲ ਐਡਮਿਟ, ਉਹਨਾਂ ਨੂੰ ਇਵੈਕੂਏਟ ਕੀਤਾ ਗਿਆ ਪਹਿਲੇ ਤੇ ਤੁਰੰਤ ਅੱਗ ਤੇ ਕਾਬੂ ਪਾਇਆ ਗਿਆ।
ਕਿੰਨੀ ਕੁ ਅੱਗ ਲੱਗੀ, ਕਿੰਨੀ ਕੁ ਮੁਸ਼ਕਲ ਮੁਸ਼ਕਲ ਨੂੰ ਕਰਨੀ ਪਈ?
ਮੁਸ਼ੱਕਤ ਸਰ ਜ਼ਿਆਦਾ ਤੇ ਸਮੋਕ ਸੀਗੀ, ਅੱਗ ਤੇ ਪਿੱਛੇ ਖਾਲੀ ਏਸੀ ਨੂੰ ਸੀਗੀ, ਉਹ ਤੇ ਘੱਟ ਹੀ ਸੀਗੀ, ਲੇਕਿਨ ਸਮੋਕ ਜ਼ਿਆਦਾ ਹੋਣ ਕਰਕੇ ਥੋੜ੍ਹਾ ਜਿਹੀ ਦਿੱਕਤ ਆਈ ਆ। ਇਵੈਕੂਏਸ਼ਨ ਨਹੀਂ ਹੋ ਪਾਈ ਪੂਰੀ ਤਰ੍ਹਾਂ, ਮਤਲਬ ਵੀ ਵੈਂਟੀਲੇਸ਼ਨ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਇਹਨਾਂ ਦਾ ਇੱਕੋ ਕਮਰੇ 'ਚ ਹੀ ਏਸੀ ਤੇ ਨਾਲ ਇੱਕ ਸੈਟੀ ਵਗੈਰਾ ਜਾਂ ਬੈੱਡ ਸੜਿਆ ਇੱਕ ਬਸ। ਹਾਂਜੀ, ਬਾਕੀ ਕੰਟਰੋਲ ਕਰ ਲਿਆ ਸਰ। ਜ਼ਿਆਦਾ ਤੋਂ ਜ਼ਿਆਦਾ ਦਸ ਮਿੰਟ ਵੀ ਨਹੀਂ ਲੱਗੇ ਸਾਨੂੰ ਕਾਰਵਾਈ ਨੂੰ ਅੰਜਾਮ ਦਿੰਦੇ ਆ, ਦਸ ਮਿੰਟ ਦੇ ਵਿੱਚ ਵਿੱਚ ਅਸੀਂ ਇਹਨੂੰ ਕਵਰ ਕਰ ਲਿਆ ਜੀ।
ਮੈਂ ਦਿਨੇਸ਼ ਕੋਹਲੀ, ਮੈਨੇਜਮੈਂਟ ਦਾ ਮੈਂਬਰ ਇੱਥੋਂ ਬਾਲਾ ਜੋ।
ਅੱਜ ਕੀ ਅੱਗ ਲੱਗੀ?
ਏਸੀ ਨੇ ਅੱਗ ਪਕੜ ਲਈ, ਉਹ ਬਿਜਲੀ ਦੀ ਫਲੈਕਚੁਏਸ਼ਨ ਕੋਈ ਜ਼ਿਆਦਾ ਸੀ। ਪਹਿਲਾਂ ਲਾਈਟ ਸਵੇਰੇ ਆਈ ਨਹੀਂ, ਮੁੜ ਕੇ ਫਲੈਕਚੁਏਸ਼ਨ ਹੁੰਦੀ ਰਹੀ ਕਾਫੀ, ਉਹਦੇ ਕਰਕੇ ਏਸੀ ਨੇ ਕਿਤੇ ਅੱਗ ਪਕੜ ਲਈ ਹੈ। ਉਹ ਕਮਰੇ 'ਚ ਕੋਈ ਪੇਸ਼ੈਂਟ ਨਹੀਂ ਸੀ ਹੈਗਾ ਤੇ ਉਹ ਕਮਰੇ ਦੇ ਵਿੱਚ ਹੀ ਰਹੀ ਅੱਗ ਜਿਹੜੀ ਰਹੀ ਹੈ, ਉਹਦੇ ਕਰਕੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਬਾਬਾ ਲਾਲ ਜੀ ਦੀ ਪੂਰੀ ਕਿਰਪਾ ਰਹੀ ਹੈ ਤੇ ਪੂਰਾ ਬਚਾਅ ਰਿਹਾ। ਬਾਕੀ ਸਾਡੇ ਕੋਲ ਸਾਰੀ ਇੱਥੇ ਹਰ ਤਰ੍ਹਾਂ ਦੀ ਫਾਇਰ ਬ੍ਰਿਗੇਡ ਦੀ ਸੁਵਿਧਾ ਸਾਰੀ ਉਪਲਬਧ ਹੈਗੀ ਸੀ।
ਅੱਗ ਦਾ ਮੁੱਖ ਕਾਰਨ ਕੀ ਸੀਗਾ?
ਮੁੱਖ ਕਾਰਨ ਹੁਣ ਤੇ ਕਮਰਾ ਬੰਦ ਸੀ, ਕਮਰੇ 'ਚ ਕੋਈ ਪੇਸ਼ੈਂਟ ਹੈ ਨਹੀਂ ਸੀ। ਹੁਣ ਏਸੀ ਨੇ ਬਿਜਲੀ ਦੀ ਫਲੈਕਚੁਏਸ਼ਨ ਕਰਕੇ ਅੱਗ ਕੋਈ ਸਪਾਰਕਿੰਗ ਵਗੈਰਾ ਹੋਈ ਹੈ, ਉਹਦੇ ਨਾਲ ਅੱਗ ਹੋ ਗਈ ਲੱਗ।
ਜਦੋਂ ਅੱਗ ਲੱਗੀ, ਕਿੰਨੇ ਕੁ ਪੇਸ਼ੈਂਟ ਅੰਦਰ ਸੀਗੇ, ਕਿੰਨੀ ਕੁ ਵਾਰਦਾਤ ਹੋਈ ਕੋਈ?
ਅੰਦਰ ਪੇਸ਼ੈਂਟ ਤੇ ਕਾਫੀ ਹੋਣੇ, ਦਸ ਪੰਦਰਾਂ ਪੇਸ਼ੈਂਟ ਤੇ ਅੰਦਰ ਐਡਮਿਟ ਹੁੰਦੇ ਹੀ ਹਰ ਟਾਈਮ। ਤੇ ਬਾਕੀ ਸਟਾਫ ਨੇ ਪੂਰੀ ਮਿਹਨਤ ਕਰਕੇ ਸਾਰੇ ਪੇਸ਼ੈਂਟਸ ਨੂੰ ਬਾਹਰ ਨਿਕਾਲਿਆ ਤੇ ਜੋ ਵੀ ਉਹਨਾਂ ਕੋਲ ਵੱਧ ਤੋਂ ਵੱਧ ਹੋ ਸਕਿਆ ਉਹਨਾਂ ਨੇ ਕੀਤਾ।
ਜਿਹੜੇ ਪੇਸ਼ੈਂਟ ਇੱਥੇ ਐਡਮਿਟ ਸੀ, ਹੁਣ ਉਹ ਕਿੱਧਰ ਨੇ?
ਉਹ ਫਿਲਹਾਲ ਬਾਹਰ ਹੀ ਨੇ ਪੇਸ਼ੈਂਟ ਸਾਰੇ, ਉੱਧਰ ਦੂਸਰੇ ਡਿਪਾਰਟਮੈਂਟ 'ਚ ਸ਼ਿਫਟ ਕਰਾਤੇ ਆ। ਉੱਧਰ ਸਾਡਾ ਦੂਸਰਾ ਹਾਲ ਆ, ਉੱਧਰ ਸ਼ਿਫਟ ਕਰਾਤੇ ਪੇਸ਼ੈਂਟ ਸਾਰੇ। ਹਾਂ, ਬਾਕੀ ਹੋਰ ਅੱਧੇ ਪੌਣੇ ਘੰਟੇ 'ਚ ਸਾਰਾ ਬਿਜਲੀ ਦਾ ਕੰਮ ਠੀਕ ਕਰਵਾ ਕੇ ਤੇ ਫਿਰ ਦੁਬਾਰਾ ਤੋਂ ਹਸਪੀਟਲ ਰਨਿੰਗ 'ਚ ਆ ਜਾਏਗਾ।
ਨੁਕਸਾਨ ਕਿੰਨਾ ਕੁ?
ਨੁਕਸਾਨ ਕੋਈ ਨਹੀਂ, ਕਮਰੇ ਦਾ ਹੀ ਨੁਕਸਾਨ ਹੈਗਾ ਜਿਹੜਾ ਕੋਈ ਥੋੜ੍ਹਾ ਬਹੁਤ ਹੋਏਗਾ। ਬਾਕੀ ਕਿਰਪਾ ਬਾਬਾ ਲਾਲ ਜੀ ਦੀ, ਬਚਾਅ ਵਾ ਪੂਰਾ।